ਪੀਜ਼ਾ ਮਸ਼ੀਨਾਂ ਦੀ ਆਪਣੀ ਓਵਨ ਇਹ ਆਪਣਾ ਜਿਹੜਾ ਸਟਾਰਟਿੰਗ ਪੀਜ਼ਾ 60 ਰੁਪਏ ਵਾਲਾ ਜੀ ਸਿੰਗਲ ਟਾਪਿੰਗ 60 ਰੁਪਏ ਵਾਲਾ ਇਹ ਪੀਜ਼ਾ ਰੈਡੀ ਹੋ ਗਿਆ ਜੀ ਆਪਣਾ ਇਹ ਵੀਰੇ ਆਪਣਾ ਜਿਹੜਾ 60 ਵਾਲਾ ਪੀਜ਼ਾ ਜੀ ਇਹ ਚੀਜ਼ ਤੁਸੀਂ ਨੂੰ ਦੇਖੋ ਇਹਦਾ ਬੇਸ ਵੀ ਅਸੀਂ ਆਪ ਖੁਦ ਤਿਆਰ ਕਰਦੇ ਆ ਵੀਰੇ ਤੇ ਇਹਦੀ ਤੁਸੀਂ ਇਹ ਚੀਜ਼ ਦੇਖੋ ਚੈੱਕ ਕਰੋ ਇਹਦੇ ਚ ਚੀਜ਼ ਵੀ ਵੀ ਰੈਗੂਲਰ ਰੇਟ ਵਾਲੀ ਹੈ ਜੀ ਸਿੰਗਲ ਟਾਪਿੰਗ ਦੇ ਵਿੱਚ ਵੀ 60 ਰੁਪਏ ਦੇ ਵਿੱਚ ਵੀ ਚੀਜ਼ ਅਸੀਂ ਰੈਗੂਲਰ ਰੇਟ ਵਾਲੀ ਦੇ ਰਹੇ ਹਾਂ ਇਹਦੇ ਸਾਡੇ ਚੀਜ਼ ਕੌਨ ਰੋਲ ਤੇ ਸਪਰਿੰਗ ਰੋਲ ਆ ਜੀ ਇਹਦੀ ਅਸੀਂ ਸ਼ੀਟ ਵੀ ਆਪਾਂ ਤਿਆਰ ਕਰਦੇ ਆ ਜੀ ਵੈਜੀਟੇਬਲ ਦੇ ਦੇ ਵਿੱਚ ਆਪ ਇੱਥੇ ਰੈਡੀ ਕਰਕੇ ਤੇ ਉਹ ਆਪ ਹੀ ਸਪਰਿੰਗ ਰੋਲ ਤੇ ਚੀਜ਼ ਕੌਨ ਰੋਲ ਤਿਆਰ ਕਰਦੇ ਆ ਬਿਜਾਰ ਦੇ ਵਿੱਚ ਉਹ ਰੈਡੀ ਮੇਡ ਨਹੀਂ ਆਪ ਲੈਂਦੇਗੇ ਇਹ ਹੁਣ ਹਾਫ ਰੈਡੀ ਆ ਜੀ ਫੁੱਲੋ ਰੈਡੀ ਕਰਨੇ ਆ ਜੀ ਹਦੀ ਆ ਕਵਾਲਿਟੀ ਉਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ ਕੀਤਾ ਜਾਊਗਾ ਵੀ ਜਿਹੜੀ ਕੁਆਲਿਟੀ ਆਪਾਂ ਰੈਗੂਲਰ ਪ੍ਰਾਈਸ ਦੇ ਵਿੱਚ ਦੇ ਰਹੇ ਹਾਂ ਕਸਟਮਰ ਨੂੰ ਉਹੀ ਆਪਾਂ ਆਫਰ ਦੇ ਵਿੱਚ ਕੁਆਲਿਟੀ ਦੇ ਰਹੇ ਹਾਂ ਉਹਦੇ ਵਿੱਚ ਕੋਈ ਚੀਜ਼ ਵਗੈਰਾ ਨਹੀਂ ਘਟਾ ਰਹੇਗੇ ਵੀ ਆਫਰ ਦੇਣ ਕਰਕੇ ਤੇ ਰੈਗੂਲਰ ਕਸਟਮਰ ਆ ਰਹੇ ਆ ਉਹਨਾਂ ਵਾਸਤੇ ਦੋ ਆਫਰਸ ਮੈਂ ਕਰ ਦੇ ਰਿਹਾ ਇੱਕ 600 ਦੇ ਵਿੱਚ ਦੋ ਲਾਰਜ ਪੀਜ਼ਾ ਇੱਕ 399 ਦੇ ਵਿੱਚ ਲਾਰਜ ਪੀਜ਼ਾ ਫਰਾਈਜ਼ ਚੌਕੋਲਾਵਾ ਤੇ ਸੌਫਟ ਡਰਿੰਕ ਦੇ ਰਹੇ ਐ ਐਣੀ ਲਾਰਜ ਪੀਜ਼ਾ 300 ਦੇ ਵਿੱਚ ਐ ਸੈਟਰਡੇ ਆਫਰ ਹੈ ਜੀ ਆਪਣੀ ਲਾਰਜ ਪੀਜ਼ਾ ਉਹ ਮੈਂ ਆਪਣਾ ਸਟਾਰਟਿੰਗ 290 ਤੋਂ ਲੈ ਕੇ ਜੀ 500 ਤੱਕ ਜਾਂਦਾ ਚਾਹੇ ਤੁਸੀਂ ਉਹਦੇ ਵਿੱਚ 290 ਵਾਲਾ ਕਰਾਓ ਚਾਹੇ ਤੁਸੀਂ 500 ਵਾਲਾ ਕਰਾਓ ਅਸੀਂ ਤੁਹਾਡੇ ਤੋਂ 300 ਰੁਪਏ ਹੀ ਲੈਣਾ ਜੀ ਇਹਦੇ ਵਿੱਚ সুইਟ ਕੌਰਨ ਆ ਟਮਾਟੋ ਆ ਕੈਪਸਿਕਮ ਆ ਤੇ ਆਨੀਅਨ ਆ ਜੀ ਇਹ ਚਾਰ ਫਲੇਵਰ ਹੈ ਜੀ ਸਵੀਟ ਕੌਰਨ ਟਮਾਟੋ ਕੈਪਸਿਕਮ ਤੇ ਓਨਿਅਨ ਸਿੰਗਲ ਟਾਪਿੰਗ ਦੇ ਵਿੱਚ ਜੀ ਕਿੰਨੇ ਵਿੱਚ ਇਹ 60 ਰੁਪਏ ਦੇ ਵਿੱਚ ਹੈ ਜੀ ਤੇ 60 ਵਾਲੇ ਪੀਜ਼ਾ ਵਿੱਚ ਵੀ ਆਪਾਂ ਕੁਆਂਟੀਟੀ ਸੇਮ ਹੀ ਚੀਜ਼ ਦੀ ਦੇ ਰਹੇ ਹਾਂ ਜੀ ਮਾਰਕੀਟਾਂ ਨੂੰ ਨਹੀਂ ਆਪਾਂ ਕਰਦੇ ਵੀ ਆਫਰ ਵਾਲਾ ਜਿਹੜਾ ਪੀਜ਼ਾ ਵੀ 180 ਵਾਲੀ ਲਿਕਵਿਡ ਚੀਜ਼ ਲੈ ਲੈ ਕੇ ਨਹੀਂ ਆਪਾਂ ਵਰਤਦੇਗੇ ਆਪਾਂ ਮੂਲ ਦੀ 520 ਰੁਪਏ ਕਿਲੋ ਵਾਲੀ ਚੀਜ਼ ਹੀ ਵਰਤਦੇ ਹਾਂ ਕੁਆਲਿਟੀ ਦੇ ਘਟਾਰੇ ਆਫਰ ਦੇਣ ਕਰਕੇ ਕੁਆਲਿਟੀ ਆਪਾਂ ਮੂਲ ਦੀ ਚੀਜ਼ ਹੀ ਵਰਤਦੇ ਹਾਂ ਜੀ ਆਪਾਂ ਨਵੇਂ ਜੀ ਹੁਣ ਚਾਈਨਸ ਮੀਨੂ ਆਹ ਵਾਹ ਸਟਾਰਟ ਕੀਤਾ ਜੀ ਚਾਂਪ ਸਟਾਰਟ ਕੀਤੀ ਹੈ ਜੀ ਤੇ ਮਨਚੂਰੀਅਨ ਚੀਸ ਚਿਲੀ ਨਿਊਡਲ ਚੀਜ਼ ਕਨ ਰੋਲ ਜੀ ਸਪਰਿੰਗ ਰੋਲ ਇਹ ਆਪਾਂ ਨਵੇਂ ਸਟਾਰਟ ਕੀਤੇ ਆਏ ਆਪਣੇ ਸ਼ੇਕ ਹਰ ਤਰ੍ਹਾਂ ਦੇ ਜੀ ਤੇ ਰਫਰੈਸ਼ਰ ਕੋਲ ਡਰਿੰਕ ਵਗੈਰਾ ਇਹ ਹਰ ਤਰ੍ਹਾਂ ਦੇ ਆਪਣੇ ਕੋਲ ਪਹਿਲਾਂ ਤੋਂ ਹੀ ਅਵੇਲੇਬਲ ਸੀਗੇ ਜੀ ਬਾਕੀ ਆਪਣੇ ਮੈਨੂ ਦੇ ਵਿੱਚ 버ਗਰ ਰੈਪ ਸੈਂਡਵਿਚ ਤੇ ਪਾਸਤਾ ਚੋਕੋਲਾਵਾ ਵਗੈਰਾ ਉਹ ਸਾਰਾ ਮੈਨੂ ਹੀ ਆਪਣੇ ਕੋਲ ਹੈ ਜੀ ਜਿਹੜੇ ਆਪਣੇ ਰੈਗੂਲਰ ਤੋਂ ਸਟਾਰਟ ਹੋ ਜਾਂਦੇ ਹੈ ਸਟਾਰਟਿੰਗ ਆਪਣਾ ਮਾਰਗਰੇਟਾ ਪੀਜ਼ਾ ਹੁੰਦਾ ਜੀ ਉਹਦੇ ਤੇ ਕੱਲੀ ਚੀਜ਼ ਹੁੰਦੀ ਹੈ ਜੀ ਉਸ ਤੋਂ ਬਾਅਦ ਜਿੱਦਾਂ ਫਰੈਸ਼ ਪੀਜ਼ਾ ਹੁੰਦਾ ਜੀ ਫਰੈਸ਼ ਪੀਜ਼ਾ ਦੇ ਉੱਤੇ ਵੈਜੀਟੇਬਲ ਕੱਲੇ ਹੁੰਦੇ ਆ ਜੀ ਆਨੀਅਨ ਕੌਰਨ ਕੈਪਸਿਕਮ ਟਮਾਟੋ ਹੁੰਦੇ ਆ ਜੀ ਤੇ ਉਸ ਤੋਂ ਬਾਅਦ ਜਿਵੇਂ ਕੌਰਨ ਪੀਜ਼ਾ ਆ ਜਾਂਦਾ ਜੀ ਫਾਰਮ ਹਾਊਸ ਪੀਜ਼ਾ ਆ ਜਾਂਦਾ ਜੀ ਪੈਪੇ ਪਨੀਰ ਆ ਜਾਂਦਾ ਯਮੀ ਪੀਜ਼ਾ ਆ ਜਾਂਦਾ ਜੀ ਉਸ ਤੋਂ ਬਾਅਦ ਮੈਕਸੀਕਨ ਗ੍ਰੀਨ ਵੇਵ ਆ ਬਿੰਗੋ ਆ ਜੀ ਤੇ ਪੈਰੀ ਪੈਰੀ ਪਨੀਰ ਪੀਜ਼ਾ ਤੇ ਸਾਡਾ ਜਿਹੜਾ ਸਪੈਸ਼ਲ ਟੇਸਟ ਬਰਡ ਪੀਜ਼ਾ ਜੀ ਵੀ ਜਿਹੜਾ ਸਾਡਾ ਸਪੈਸ਼ਲ ਆ ਜੀ 90 ਰੁਪਏ ਤੋਂ ਇਹ ਆਪਣੇ ਰੈਗੂਲਰ ਜਿਹੜਾ ਪੀਜ਼ਾ ਸਟਾਰਟ ਹੁੰਦਾ ਜੀ ਤੇ 200 ਤੱਕ ਚਲੇ ਆ ਜਾਂਦਾ ਜੀ ਜਿਹੜਾ ਰੈਗੂਲਰ ਪੀਜ਼ਾ ਤੇ ਜਿਹੜਾ ਮੀਡੀਅਮ ਪੀਜ਼ਾ ਜੀ ਉਹ 180 ਤੋਂ ਸ਼ੁਰੂ ਹੋ ਕੇ ਜੀ 350 ਤੱਕ ਚਲੇ ਆ ਜਾਂਦਾ ਜੀ ਜਿਹੜਾ ਲਾਰਜ ਪੀਜ਼ਾ ਹੀ ਉਹ 290 ਤੋਂ ਸ਼ੁਰੂ ਹੋ ਕੇ 500 ਤੱਕ ਚਲੇ ਆ ਜਾਂਦਾ ਜੀ ਉਹ ਤੇ ਜਿਹੜਾ ਆਪਣਾ ਸਿੰਗਲ ਟਾਪਿੰਗ ਪੀਜ਼ਾ ਉਹ ਆਪਣਾ 60 ਰੁਪਏ ਦਾ ਜੀ ਉਹ ਇਹਦੇ ਸਾਰੇ ਮੈਨੂ ਤੋਂ ਅਲੱਗ ਹੈ ਜੀ ਉਹ ਵੀ ਉਹ ਆਪਣੇ ਛੋਟੇ ਬੱਚਿਆਂ ਵਾਸਤੇ ਕਿਸੇ ਵੀ ਤਰ੍ਹਾਂ ਦਾ ਜਿਹਨੇ ਨਹੀਂ ਜਿਆਦਾ ਸਪਾਈਸੀ ਖਾਣਾ ਨਾਰਮਲ ਖਾਣਾ ਉਦੇ ਹਾਸਤੇ ਉਹ ਸਿੰਗਲ ਟਾਪਿੰਗ ਪੀਜ਼ਾ ਜੀ ਆਪਾਂ ਦੇ ਰਹੇ ਆ ਤੇ ਬਾਕੀ ਆਪਣੇ ਕੋਲ ਮੈਨੂ ਸਾਰਾ ਹੈ ਜੀ ਆਲ ਓਵਰ ਤੁਸੀਂ ਇੱਕ ਵਾਰ ਆ ਕੇ ਟਰਾਈ ਕਰੋ ਤੇ ਆਫਰਾਂ ਜ਼ਰੂਰ ਤੁਸੀਂ ਨਵੇਂ ਸਾਲ ਦੀਆਂ ਲਓ ਸਾਡੇ ਤੋਂ ਤੇ ਬਸ ਐਂਡ ਤੇ ਇਹੀ ਕਹਿਣਾ ਚਾਹੁੰਦੇ ਆ ਜੀ ਤੁਸੀਂ ਕੱਲ ਨੂੰ ਨਵੇਂ ਸਾਲ ਤੇ ਜ਼ਰੂਰ ਆਓ ਹੈਪੀ ਨਿਊ ਇਅਰ ਦੀ ਐਡਵਾਂਸ ਤੁਹਾਨੂੰ ਫਰੰਟ ਜੀ ਆਪਣਾ ਮੰਡੀ ਦੇ ਗੁਰੂ ਅਰਸੇ ਮੰਡੀ ਜਦੋਂ ਆਪਾਂ ਪੋਲਾ ਵਾਲੇ ਪਾਸੋਂ ਉਤਰਦੇ ਆ ਤਾਂ ਸੱਜੇ ਹੱਥ ਹੁੰਦਾ ਜੀ ਨੀਅਰ ਫਲਾਈਓਵਰ ਆ ਤੇ ਬੈਕ ਜਿਹੜਾ ਗੇਟ ਆ ਜੀ ਪਿਛਲਾ ਉਹ ਪਿਆਬਨਟ ਸੰਦੂ ਬੈਂਕ ਦੇ ਬਿਲਕੁਲ ਸਾਹਮਣੇ ਆ ਜੀ ਆਪਾਂ